President Trump and I have a clear message for those in our country illegally, leave now. If you leave now, ਜੇ ਤੁਸੀਂ ਹੁਣ ਚਲੇ ਜਾਓਗੇ, you may have the opportunity to return and enjoy our freedom and live the American dream.
ਹੂੰ
ਜੇ ਤੁਸੀਂ ਬਰਾਊਨ ਸਕਿਨ ਦੇ ਹੋ, ਜੇ ਤੁਸੀਂ ਕਿਸੇ ਉਸ ਖੇਤਰ ਤੋਂ ਆਉਂਦੇ ਲੱਗਦੇ ਹੋ ਜਿਸ ਖੇਤਰ ਤੋਂ ਜਿਹੜਾ ਜਿਹੜੇ ਜਿਹਨਾਂ ਨੂੰ ਇਲੀਗਲ ਕਿਹਾ ਜਾਂਦਾ ਕਿ ਉਹ ਲੋਕ ਆਉਂਦੇ ਆ, ਤਾਂ ਭਾਵੇਂ ਤੁਸੀਂ ਕਾਨੂੰਨੀ ਨਾਗਰਿਕ ਵੀ ਹੋ, ਪਰ ਤੁਹਾਡੇ ਤੁਹਾਨੂੰ ਰੋਕ ਕੇ ਪੁੱਛਿਆ ਜਾ ਸਕਦਾ ਕਿਤੇ ਵੀ ਸਿਕਿਉਰਿਟੀ ਅਫੀਸ਼ੀਅਲਸ ਦੇ ਵੱਲੋਂ ਕਿ ਸਾਨੂੰ ਆਪਣਾ ਦਸਤਾਵੇਜ਼ ਦਿਖਾਓ।
ਜੀ।
ਦੁਨੀਆ ਦੀ ਸਿਆਸਤ ਦੇ ਹਾਲਾਤ ਬਦਲ ਰਹੇ ਆ, ਤਾਂ ਉਸ ਤੇ ਚੱਲਦੇ ਆ ਮਤਲਬ ਇਸ ਟਾਈਮ ਭਾਵੇਂ ਤੁਸੀਂ ਕਿਸੇ ਕਨਫਲਿਕਟ ਚੋਂ ਆ ਰਹੇ ਹੋ, ਭਾਵੇਂ ਕਿਵੇਂ ਵੀ ਆ ਰਹੇ ਹੋ, ਤਾਂ ਅਮਰੀਕਨ ਐਡਮਿਨਿਸਟ੍ਰੇਸ਼ਨ ਉਹ ਹਰ ਇੱਕ ਨੂੰ ਇੱਕੇ ਤਰਜ਼ ਤੇ ਦੇਖ ਰਿਹਾ, ਤੇ ਜੇ ਤੁਸੀਂ ਕਿਸੇ ਵੀ ਇਲੀਗਲ ਤਰੀਕੇ ਦੇ ਨਾਲ ਐਂਟਰ ਹੋ ਰਹੇ ਹੋ ਤਾਂ ਅਮਰੀਕਾ ਜਿਹੜਾ ਆ ਉਹਦੇ 'ਚ ਐਕਸੈਪਟ ਨਹੀਂ ਕੀਤਾ ਜਾ ਰਿਹਾ ਲੋਕਾਂ ਨੂੰ।
ਹੁਣ ਨਾਲ ਸੁਖਵਿੰਦਰ ਸਿੰਘ ਜੀ, ਇਸੇ ਦੇ ਨਾਲ ਆਪਾਂ ਅਗਲੇ ਟੌਪਿਕ ਦੇ ਵੱਲ ਚੱਲਦੇ ਹਾਂ। ਜਦੋਂ ਗੱਲ ਕਰਦੇ ਹਾਂ ਅਸੀਂ ਜਿੱਥੇ ਟ੍ਰੇਡ ਦੀ ਤੇ ਟੈਰਿਫ ਦੀ ਗੱਲ ਕੀਤੀ ਹੈ, ਇਹਦਾ ਮਤਲਬ ਹੁਣ ਟਰੰਪ ਐਡਮਿਨਿਸਟ੍ਰੇਸ਼ਨ ਦੇ ਆਉਣ ਦੇ ਨਾਲ ਜਿਹੜੀ ਇੱਕ ਨੀਤੀ ਦੀ ਸ਼ਿਫਟ ਹੋਈ ਹੈ ਅਮਰੀਕਾ ਦੇ ਵਿੱਚ, ਉਹਦਾ ਵੀ ਬਹੁਤ ਵੱਡੇ ਲੈਵਲ ਦੇ ਉੱਤੇ ਪ੍ਰਭਾਵ ਪੈ ਰਿਹਾ, ਦੁਨੀਆ ਭਰ ਦੇ ਵਿੱਚ ਵੀ ਪੈ ਰਿਹਾ ਤੇ ਵਿਦਇਨ ਯੂ ਐਸ ਵੀ ਵੱਡਾ ਪ੍ਰਭਾਵ ਪੈ ਰਿਹਾ। ਟਰੰਪ ਪ੍ਰੈਜ਼ੀਡੈਂਟ ਟਰੰਪ ਦੀ ਜਿਹੜੀ ਇਮੀਗ੍ਰੇਸ਼ਨ ਨੂੰ ਲੈ ਕੇ ਨੀਤੀ ਸੀਗੀ, ਉਹਨਾਂ ਨੇ ਕਾਫੀ ਸਖਤ ਸਟੈਂਡ ਰੱਖਿਆ ਤੇ ਆਉਂਦੇ ਸਾਰ ਜਿਵੇਂ ਉਹਨਾਂ ਨੇ ਅੰਦਰੂਨੀ ਜਦੋਂ ਅਸੀਂ ਦੇਖਦੇ ਹਾਂ ਜੱਜਸ ਨੂੰ ਬਦਲਣ ਤੋਂ ਲੈ ਕੇ ਇੱਕ ਪਾਲਿਸੀ ਸ਼ਿਫਟ ਕੀਤੀ ਹੈ ਤੇ ਇੱਕ ਰੋਕਣ ਦੀ ਲਾਈਨ ਉਹ ਅਸੀਂ ਹੁਣ ਨੰਬਰਾਂ ਦੇ ਹਿਸਾਬ ਨਾਲ ਦੇਖਦੇ ਹਾਂ ਤੇ ਉਹ ਉਹਦੇ 'ਚ ਵੱਡੇ ਲੈਵਲ ਦੇ ਉੱਤੇ ਉਹ ਟਰੰਪ ਐਡਮਿਨਿਸਟ੍ਰੇਸ਼ਨ ਦੀ ਨੀਤੀ ਅਸਰਦਾਰ ਵੀ ਹੁੰਦੀ ਨਜ਼ਰ ਆ ਰਹੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ। ਪਰ ਇੱਕ ਅੱਜ ਅਸੀਂ ਜਦੋਂ ਭਾਰਤ ਦੇ ਹਵਾਲੇ ਨਾਲ ਜਾਂ ਸਾਡੇ ਭਾਈਚਾਰੇ ਦੇ ਹਵਾਲੇ ਨਾਲ ਗੱਲ ਕਰਦੇ ਹਾਂ, ਅਸੀਂ ਸਿੱਖਾਂ ਪੰਜਾਬੀਆਂ ਦੇ ਹਵਾਲੇ ਨਾਲ, ਤੇ ਮਤਲਬ ਪੰਜਾਬ ਦੀ ਇੱਕ ਵੱਡੀ ਮਾਈਗ੍ਰੇਸ਼ਨ ਜਿਹੜੀ ਹੈਗੀ ਆ ਉਹ ਅਮਰੀਕਾ ਦੇ ਵਿੱਚ ਹੋ ਰਹੀ ਸੀਗੀ ਪਿਛਲੇ ਸਮੇਂ ਦੇ ਵਿੱਚ, ਹੋਈ ਵੀ ਹੈ ਤੇ ਹੋ ਵੀ ਰਹੀ ਸੀ। ਜਿਹੜੀ ਹੋ ਰਹੀ ਸੀ ਉਹਨੂੰ ਤੇ ਹੁਣ ਕਿਤੇ ਨਾ ਕਿਤੇ ਵੱਡੇ ਲੈਵਲ ਦੇ ਉੱਤੇ ਠੱਲ ਪੈਂਦੀ ਨਜ਼ਰ ਆ ਰਹੀ ਹੈ ਵੀ ਉਹ ਕੰਮ ਇੱਕ ਹਿਸਾਬ ਨਾਲ ਠੱਪ ਹੋ ਗਿਆ ਹੈ, ਜਿਸ ਕਿਸ ਜਿਸ ਕਿਸਮ ਦਾ ਮਾਹੌਲ ਬਣਿਆ ਹੋਇਆ ਜਾਂ ਜਿਸ ਕਿਸਮ ਦੀਆਂ ਬਿਆਨਬਾਜ਼ੀਆਂ ਹੋ ਰਹੀਆਂ ਨੇ ਤੇ ਉਹਦੀ ਇੰਪਲੀਮੈਂਟੇਸ਼ਨ ਵੀ ਕਾਫੀ ਹੱਦ ਤੱਕ ਹੁੰਦੀ ਨਜ਼ਰ ਆ ਰਹੀ ਹੈ। ਤੇ ਨਾਲ ਹੁਣ ਮਤਲਬ ਗੱਲ ਇਹਦੇ ਤੋਂ ਵੀ ਦੋ ਸਟੈਪ ਅੱਗੇ ਜਾਂਦਿਆਂ ਇੱਥੇ ਤੱਕ ਆ ਗਈ ਹੈ ਵੀ ਜਿਹੜੇ ਲੋਕ ਇੱਥੇ ਰਹਿ ਰਹੇ ਆ ਉਹਨਾਂ ਨਾਲ ਟਰੰਪ ਐਡਮਿਨਿਸਟ੍ਰੇਸ਼ਨ ਕਿਸ ਕਿਸਮ ਨਾਲ ਡੀਲ ਕਰ ਸਕਦੀ ਹੈ। ਜਦੋਂ ਅਸੀਂ ਪੀਯੂ ਰਿਸਰਚ ਇੰਸਟੀਚਿਊਟ ਦੀ ਗੱਲ ਕਰਦੇ ਹਾਂ, ਉਹਨਾਂ ਵੱਲੋਂ ਜਿਹੜਾ ਡਾਟਾ ਇਕੱਠਾ ਕੀਤਾ ਜਾਂਦਾ ਆ ਉਹ ਛੇ ਸੱਤ ਲੱਖ ਤੱਕ ਦਾ ਨੰਬਰ ਵੀ ਦਿੰਦਾ ਆ ਵੀ ਜਿਹੜੇ ਇਲੀਗਲ ਇਮੀਗ੍ਰੈਂਟਸ ਹੈਗੇ ਨੇ ਸਾਊਥ ਏਸ਼ੀਅਨ ਮੂਲ ਦੇ ਜਾਂ ਭਾਰਤੀ ਮੂਲ ਦੇ ਕਹਿ ਲਓ, ਉਹ ਇਸ ਮੁਲਕ ਦੇ ਵਿੱਚ ਹੈਗੇ ਆ। ਤੇ ਮਤਲਬ ਹੁਣ ਉਹਨਾਂ ਬੰਦਿਆਂ ਨਾਲ ਕਿਵੇਂ ਡੀਲ ਕਰਨਾ, ਹੁਣ ਟਰੰਪ ਐਡਮਿਨਿਸਟ੍ਰੇਸ਼ਨ ਨੇ ਕੋਸ਼ਿਸ਼ ਕੀਤੀ ਇੱਕ ਨਵਾਂ ਲਾਅ ਲਿਆਉਣ ਦੀ, ਜਿਹਨੂੰ ਅੱਜ ਜਿਹੜੀ ਫੈਡਰਲ ਜੱਜ ਹੈਗੇ ਆ ਉਹਨਾਂ ਨੇ ਓਕੇ ਕਰ ਦਿੱਤਾ ਆ ਕਿ ਨਵਾਂ ਕਾਨੂੰਨ ਅਮਰੀਕਾ ਦੇ ਵਿੱਚ ਆ ਰਿਹਾ ਜਿਹਦੇ ਲਈ ਜਿਹੜੇ ਇਲੀਗਲ ਇਮੀਗ੍ਰੈਂਟਸ ਹੈਗੇ ਆ ਉਹਨਾਂ ਨੂੰ ਗਵਰਨਮੈਂਟ ਦੇ ਨਾਲ, ਸਰਕਾਰ ਦੇ ਨਾਲ ਕਿਸੇ ਨਾ ਉਹਨਾਂ ਨੂੰ ਰਜਿਸਟਰ ਹੋਣਾ ਪੈਣਾ ਆ, ਉਹਨਾਂ ਨੂੰ ਆਪਣੀ ਪਛਾਣ ਵੀ ਤੇ ਉਹਨਾਂ ਨੂੰ ਸਾਰਾ ਆਪਣਾ ਕੰਮ ਦਾ ਜਾਂ ਉਹ ਵੇਰਵੇ ਜਿਹੜੇ ਹੈਗੇ ਆ ਉਹ ਸਾਂਝੇ ਕਰਨੇ ਪੈਣੇ ਆ। ਜਿੱਥੇ ਇੱਕ ਪਾਸੇ ਇੱਕ ਪੈਨਿਕ ਦਾ ਮਾਹੌਲ ਬਣਿਆ ਹੋਇਆ ਵਿਦਇਨ ਅਮਰੀਕਾ, ਉੱਥੇ ਨਾਲ ਹੀ ਨਾਲ ਮਤਲਬ ਇਹ ਇੱਕ ਹੋਰ ਨੈਕਸਟ ਸਟੈਪ ਤੇ ਜਾਂਦਿਆਂ ਉਹਦੀ ਉਹ ਹੈ ਵੀ ਹੁਣ ਇਹਦੇ ਚੋਂ ਟਰੰਪ ਐਡਮਿਨਿਸਟ੍ਰੇਸ਼ਨ ਕੀ ਕੱਢਣਾ ਚਾਹੁੰਦਾ ਆ, ਜੇ ਉਹ ਰਜਿਸਟ੍ਰੇਸ਼ਨ ਹੁੰਦੀ ਹੈ ਕਿਸ ਲੈਵਲ ਤੇ ਹੁੰਦੀ ਹੈ। ਹਾਲਾਂਕਿ ਮੈਂ ਇਹ ਦੱਸ ਦਿਆਂ ਵੀ ਜਿਹੜੇ ਇਹ ਅੱਜ ਦੀ ਹਾਲਾਂਕਿ ਲੇਟੈਸਟ ਖਬਰ ਹੈਗੀ ਆ, ਤੇ ਇਸ ਦੇ ਵਿੱਚ ਜਿਹੜੇ ਆਲਰੇਡੀ ਇਮੀਗ੍ਰੇਸ਼ਨ ਦੇ ਰਾਹੀਂ ਆਏ ਨੇ, ਵੀਜ਼ਾ ਲੈ ਕੇ ਆਏ ਨੇ, ਸਟੂਡੈਂਟ ਵੀਜ਼ਾ ਲੈ ਕੇ ਆਏ ਨੇ ਜਾਂ ਜਿਨ੍ਹਾਂ ਕੋਲ ਆਲਰੇਡੀ ਗ੍ਰੀਨ ਕਾਰਡ ਹੈਗਾ, ਉਹਨਾਂ ਨੂੰ ਇਹ ਮੰਨਿਆ ਜਾਊਗਾ ਵੀ ਉਹ ਆਲਰੇਡੀ ਰਜਿਸਟਰਡ ਨੇ ਗਵਰਨਮੈਂਟ ਦੇ ਨਾਲ। ਪਰ ਜਿਹੜੇ ਇਲੀਗਲ ਇਮੀਗ੍ਰੈਂਟਸ ਨੇ, ਜਿਨ੍ਹਾਂ ਦੇ ਕਾਗਜ਼ ਪੱਤਰ ਇੱਥੇ ਰਹਿਣ ਦੀ ਇਜਾਜ਼ਤ ਜਾਂ ਵਰਕ ਪਰਮਿਟ ਵਗੈਰਾ ਨਹੀਂ ਮਿਲੇ ਹੋਏ, ਉਹਨਾਂ ਦੇ ਲਈ ਇਹ ਇੱਕ ਸਵਾਲੀਆ ਨਿਸ਼ਾਨ ਹੈ ਨਹੀਂ ਵੀ ਉਹਨਾਂ ਨੇ ਅੱਗੇ ਪ੍ਰੋਸੀਡ ਕਿਵੇਂ ਕਰਨਾ। ਹਾਲਾਂਕਿ ਇਹ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਗੱਲ ਕਲੀਅਰ ਹੋਣੀ ਹੈ, ਅੱਜ ਦੀ ਹੀ ਇਹ ਜੱਜਮੈਂਟ ਹੈਗੀ ਹੈ। ਸੋ ਮੈਂ ਚਾਹੂੰਗਾ ਵੀ ਥੋੜ੍ਹਾ ਜਿਹਾ ਜਿੰਨੀ ਕੁ ਡਿਟੇਲ ਅਸੀਂ ਸਾਡੇ ਦਰਸ਼ਕਾਂ ਨਾਲ ਸਾਂਝੀ ਕਰ ਸਕਦੇ ਹਾਂ ਇਸ ਬਾਰੇ, ਉਹ ਜ਼ਰੂਰ ਕਰੀਏ।
ਬਿਲਕੁਲ ਬਲਬੀਰ ਸਿੰਘ ਜੀ, ਮਤਲਬ ਜਿਹੜਾ ਅਮਰੀਕਾ ਦੇ ਵਿੱਚ ਜਿਹੜੀ ਕਿਉਂਕਿ ਵੱਡੇ ਪੱਧਰ ਤੇ ਪਾਲਿਸੀ ਸ਼ਿਫਟ ਆ ਰਿਹਾ ਤੇ ਉਹਦੇ 'ਚ ਜਿਹੜਾ ਕਿਉਂਕਿ ਡੋਨਲਡ ਟਰੰਪ ਦੀ ਜਿਹੜੀ ਇਲੈਕਸ਼ਨ ਸੀ ਉਹਦਾ ਇੱਕ ਮੇਨ ਮੁੱਦਾ ਵੀ ਸੀ ਇਹ। ਡੋਨਲਡ ਟਰੰਪ ਨੇ ਇਲੈਕਸ਼ਨਸ ਤੋਂ ਪਹਿਲਾਂ ਹੀ ਇਹ ਕਲੀਅਰ ਕੀਤਾ ਸੀ ਕਿ ਉਹ ਜਿਹੜੇ ਇਲੀਗਲ ਇਮੀਗ੍ਰੇਸ਼ਨ ਆ ਅਮਰੀਕਾ ਦੇ ਵਿੱਚ ਉਹਦੇ ਤੇ ਕ੍ਰੈਕਡਾਊਨ ਕਰਨਗੇ, ਤੇ ਜਿਹਦੇ ਤੇ ਉਹਨਾਂ ਨੇ ਆਉਂਦੇ ਹੀ ਮਤਲਬ ਪਾਵਰ 'ਚ ਆਉਂਦੇ ਹੀ ਅਸੀਂ ਦੇਖਿਆ ਕਿਵੇਂ ਜਹਾਜ਼ ਭਰ ਭਰ ਕੇ ਜਿਹੜੇ ਆ ਭੇਜਣੇ ਸ਼ੁਰੂ ਕੀਤੇ। ਤੇ ਉਸ ਤੋਂ ਇਲਾਵਾ ਹੁਣ ਲਗਾਤਾਰ ਜਿਹੜੇ ਬੰਦੇ ਆ ਉਹਨਾਂ ਨੂੰ ਮਤਲਬ ਡਿਪੋਰਟ ਕੀਤਾ ਜਾ ਰਿਹਾ ਵੱਖ-ਵੱਖ ਮੁਲਕਾਂ ਦੇ ਵਿੱਚ। ਤੇ ਜਿਹੜਾ ਅੱਜ ਦਾ ਇਹ ਡਿਸੀਜਨ ਆ ਇਹਦੇ ਬਾਰੇ ਜਿਵੇਂ ਤੁਸੀਂ ਦੱਸਿਆ ਕਿ ਜਿਹੜੀ ਰਜਿਸਟ੍ਰੇਸ਼ਨ ਆ ਲਾਜ਼ਮੀ ਕਰ ਦਿੱਤੀ ਗਈ ਆ
ਜੀ।
ਤੇ ਉਹ I think ਗਿਆਰਾਂ ਅਪ੍ਰੈਲ ਤੋਂ ਇਹ ਜਿਹੜਾ ਲਾਗੂ ਆ ਇਹਦਾ ਮਤਲਬ ਵੀ ਇਹ ਸ਼ੁਰੂ ਆ, ਤੇ ਜਿਹਦੇ ਚ ਉਹਨਾਂ ਨੂੰ ਕਿਹਾ ਗਿਆ ਹੈ ਕਿ ਜਿਹੜੇ ਮਤਲਬ ਵਿਦਇਨ ਦਾ ਥਰਟੀ ਡੇਜ਼ ਜਿਹੜਾ ਆ ਤੁਹਾਡੀ ਜਿਹੜੀ ਰਜਿਸਟ੍ਰੇਸ਼ਨ ਆ ਉਹ ਹੋਣੀ ਚਾਹੀਦੀ ਆ। ਜੇ ਰਜਿਸਟ੍ਰੇਸ਼ਨ ਤੁਹਾਡੀ ਨਹੀਂ ਹੁੰਦੀ ਆ ਤਾਂ ਫਿਰ ਤੁਹਾਡੇ ਤੁਹਾਨੂੰ ਸਜ਼ਾ ਵੀ ਹੋ ਸਕਦੀ ਆ, ਤੁਹਾਨੂੰ ਜੁਰਮਾਨਾ ਵੀ ਹੋ ਸਕਦਾ ਹੈ ਜੇ ਤੁਸੀਂ ਫੜੇ ਜਾਂਦੇ ਹੋ।
ਜੀ
ਤੇ ਜਿਹੜਾ ਫਿਰ ਨਾਲ ਦੀ ਨਾਲ ਕਿਉਂਕਿ ਇਹ ਕਾਨੂੰਨ ਤਾਂ ਭਾਵੇਂ ਇੱਥੋਂ ਤੱਕ ਦੀ ਗੱਲ ਕਰਦਾ, ਪਰ ਆਲਰੇਡੀ ਜਿਹੜਾ ਜਿਹੜੀਆਂ ਡੈਪੋਟੇਸ਼ਨਸ ਨੇ ਅਸੀਂ ਦੇਖ ਰਹੇ ਹਾਂ ਕਿ ਜਿਹੜੇ ਜੇ ਤੁਸੀਂ ਤੁਹਾਡੇ ਕੋਲ ਕਾਨੂੰਨੀ ਦਸਤਾਵੇਜ਼ ਨਹੀਂ ਹੈ ਅਮਰੀਕਾ 'ਚ ਰਹਿਣ ਦੇ, ਤੇ ਜੇ ਤੁਸੀਂ ਫੜੇ ਜਾਂਦੇ ਹੋ ਫਿਰ ਤੁਹਾਡੇ ਲਈ ਜਿਹੜਾ ਰਾਹ ਆ ਉਹ ਡੈਪੋਟੇਸ਼ਨਸ ਦਾ ਹੀ ਬਚਦਾ ਆ।
ਤੇ ਉਹਦੇ ਲਈ ਫਿਰ ਚਾਹੇ ਉਹ ਗਵਰਨਮੈਂਟ ਡਿਪੋਰਟ ਕਰੇ ਜਾਂ ਹੁਣ ਸੈਲਫ ਡੈਪੋਰਟੇਸ਼ਨਸ ਦਾ ਜਿਹੜਾ ਇੱਕ ਨਵਾਂ ਪ੍ਰੋਵੀਜ਼ਨ ਜਿਹੜਾ ਆ ਉਹ ਪੁਸ਼ ਕੀਤਾ ਜਾ ਰਿਹਾ, ਇਹ ਸੈਲਫ ਡਿਪੋਰਟ ਆਪਣੇ ਆਪ ਨੂੰ ਕਰੋ। ਤੇ ਉਹਦੇ 'ਚ ਜਿਹੜਾ ਜਿਹੜੀ ਅੱਜ ਦੀ ਸਟੇਟਮੈਂਟ ਆ, ਇਸ ਮਤਲਬ ਫੈਸਲੇ ਤੋਂ ਬਾਅਦ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ ਸੈਕਟਰੀ ਕ੍ਰਿਸਟੀ ਨੋਇਮ ਦੀ, ਜਿਹਦੇ 'ਚ ਉਹਨਾਂ ਨੇ ਕਿਹਾ ਕਿ I reminded I reminded all foreign nationals present in the U S for longer than thirty days that the deadline to register under the Alien Registration uh, Act is on April eleven.
ਜੀ। ਜੀ।
ਮਤਲਬ ਗਿਆਰਾਂ ਅਪ੍ਰੈਲ ਤੱਕ ਤੁਸੀਂ ਤੁਹਾਨੂੰ ਡੈਡਲਾਈਨ ਆ ਰਜਿਸਟ੍ਰੇਸ਼ਨ ਕਰਾਉਣ ਦੀ। ਤੇ this law requires all aliens in the United States for more than thirty days to register with the federal government. Failure to comply is a crime punishable by fines, imprisonment, or both, added the press note. ਮਤਲਬ ਵੀ ਜਿਹੜਾ ਤੁਸੀਂ ਕਹਿ ਸਕਦੇ ਹੋ ਵੀ ਅੱਜ ਇਹ ਫੈਸਲਾ ਆ, ਮਤਲਬ ਇਹ ਕਿਉਂਕਿ ਇਹ ਕਾਨੂੰਨ ਤਾਂ ਉਹਨਾਂ ਨੇ ਪਹਿਲਾਂ ਹੀ ਬਣਾ ਦਿੱਤਾ ਸੀ, ਉਸ ਕਾਨੂੰਨ ਨੂੰ ਚੈਲੰਜ ਕੀਤਾ ਗਿਆ ਸੀ ਤੇ ਉਸ ਚੈਲੰਜ ਨੂੰ ਰੱਦ ਕਰ ਦਿੱਤਾ ਗਿਆ ਆ ਕੋਰਟ ਦੇ ਵੱਲੋਂ।
ਹੂੰ
ਤੇ ਜਿਹੜਾ ਮਤਲਬ ਹੁਣ ਉਹਦੇ ਤੇ ਉਹਨਾਂ ਨੇ ਜਿਹੜਾ ਮੈਸੇਜ ਦਿੱਤਾ ਹੈ, ਕਹਿੰਦੇ ਕਿ President Trump and I have a clear message for those in our country illegally, leave now. ਕਿ ਜੇ ਤੁ ਸਾਡੇ ਮੁਲਕ ਦੇ ਵਿੱਚ ਡਿਪਾਰਟਮੈਂਟ ਹੋਮਲੈਂਡ ਸਿਕਿਉਰਿਟੀ ਦੇ ਜਿਹੜੇ ਸੈਕਟਰੀ ਆ, ਉਹ ਕਹਿ ਰਹੇ ਆ ਕਿ ਪ੍ਰੈਜ਼ੀਡੈਂਟ ਟਰੰਪ ਕਿ ਮੈਂ ਸਪਸ਼ਟ ਮੈਸੇਜ ਦੇਣਾ ਚਾਹੁੰਦੀ ਹਾਂ ਉਹਨਾਂ ਲੋਕਾਂ ਨੂੰ ਜਿਹੜੇ ਕੈਨੇਡਾ ਅਮਰੀਕਾ ਦੇ ਵਿੱਚ ਇਲੀਗਲ ਨੇ ਕਿ ਤੁਸੀਂ ਹੁਣ ਛੱਡ ਜਾਓ ਸਾਡਾ ਮੁਲਕ, ਕਿ ਤੁਸੀਂ ਚਲੇ ਜਾਓ ਇੱਥੋਂ।
ਜੀ।
If you leave now, ਜੇ ਤੁਸੀਂ ਹੁਣ ਚਲੇ ਜਾਓਗੇ, you may have the opportunity to return and enjoy our freedom and live the American dream.
ਹੂੰ
ਕਿ ਤੁਸੀਂ ਫਿਰ ਵਾਪਸ ਆ ਸਕਦੇ ਹੋ, ਤੁਸੀਂ ਅਮਰੀਕਨ ਡ੍ਰੀਮ ਨੂੰ ਜੀ ਸਕਦੇ ਹੋ।
ਹੂੰ
ਕਿ ਜੇ ਤੁਸੀਂ ਮਤਲਬ ਉਹ ਤੁਹਾਨੂੰ ਫੜ ਕੇ ਫੇਰ ਡਿਪੋਰਟ ਕਰਦੇ ਆ ਜਾਂ ਇਸ ਤਰੀਕੇ ਦੇ ਨਾਲ, ਫਿਰ ਉਹ I think ਵੀ ਉਹ ਬੰਦਾ ਜਿਹੜਾ ਆ ਵਾਪਸ ਅਮਰੀਕਾ ਜਿਹੜਾ ਆ ਦੁਬਾਰਾ ਕਦੇ ਦਾਖਲ ਨਹੀਂ ਹੋ ਸਕਦਾ।
ਜੀ।
ਤੇ ਉਹਨਾਂ ਦੀ ਸਟੇਟਮੈਂਟ ਮਤਲਬ ਜਿਹੜੀ ਇਹ ਆ, ਉਹ ਕਹਿੰਦੇ ਆ ਕਿ the Trump administration will enforce all our immigration laws. We will not pick and choose which laws will we will enforce.
ਜੀ।
We must know who is in our country for the safety and security of our homeland and all Americans.
ਹੂੰ
ਮਤਲਬ ਕਿ ਉਹ ਕਹਿੰਦੇ ਆ ਕਿ ਜਿਹੜਾ ਟਰੰਪ ਐਡਮਿਨਿਸਟ੍ਰੇਸ਼ਨ ਆ, ਉਹ ਅਮਰੀਕਨਸ ਦੀ ਉਹਦੇ ਵਾਸਤੇ ਸੇਫਟੀ ਐਂਡ ਸਿਕਿਉਰਿਟੀ ਵਾਸਤੇ, ਮਤਲਬ ਜਿਹੜੇ ਵੀ ਕੋਈ ਵੀ ਇਮੀਗ੍ਰੇਸ਼ਨ ਲਾਜ਼ ਨੇ ਜਿਨ੍ਹਾਂ ਦੇ ਬਾਰੇ ਟਰੰਪ ਐਡਮਿਨਿਸਟ੍ਰੇਸ਼ਨ ਕਹਿ ਰਿਹਾ ਕਿ ਇਹ ਲਾਜ਼ ਪਹਿਲਾਂ ਵੀ ਹੈਗੇ ਸੀ, ਕਿਉਂਕਿ ਜਿਹੜਾ ਇਹ ਲਾਅ ਆ, ਮਤਲਬ ਏਲੀਅਨ ਰਜਿਸਟ੍ਰੇਸ਼ਨ ਐਕਟ ਆ, ਇਹ ਆਲਰੇਡੀ ਸੈਕੰਡ ਵਰਲਡ ਵਾਰ ਦੇ ਵਿੱਚ ਕਾਫੀ ਵੱਡੇ ਪੱਧਰ ਤੇ ਇੰਪਲੀਮੈਂਟ ਕੀਤਾ ਗਿਆ ਸੀ ਅਮਰੀਕਾ ਦੇ ਵਿੱਚ। ਤੇ ਇਹ ਲਾਜ਼ ਜਿਹੜੇ ਆ ਇਹ ਹੈਗੇ ਸੀ, ਪਰ ਜਿਹੜੀਆਂ ਪਿਛਲੀਆਂ ਗਵਰਨਮੈਂਟਸ ਨੇ ਉਹ, ਕਿਉਂਕਿ ਇਹ ਹੁੰਦਾ ਕਿ ਤੁਸੀਂ ਕਿੰਨੀ ਕੁ ਸਖਤੀ ਕਰ ਰਹੇ ਹੋ ਕਿਸੇ ਲਾਅ ਦੇ ਉੱਤੇ, ਤੁਸੀਂ ਸਮਾਂ ਦੇ ਰਹੇ ਹੋ, ਲੋਕ ਇਲੀਗਲੀ ਅਮਰੀਕਾ ਚ ਆਉਂਦੇ ਆ, ਫਿਰ ਉਹ ਇੱਕ ਸਮੇਂ ਦੇ ਨਾਲ ਉੱਥੇ ਅਪਲਾਈ ਕਰਦੇ ਆ ਅਸਾਈਲਮ ਦੇ ਲਈ, ਫਿਰ ਉੱਥੇ ਇੱਕ ਪ੍ਰੋਸੈਸ ਚੋਂ ਲੰਘਦੇ ਆ, ਅਸਾਈਲਮ ਲੈਂਦੇ ਆ, ਜਾਂ ਲੰਬਾ ਸਮਾਂ ਅਸੀਂ ਦੇਖਦੇ ਆ ਕਿ ਜਦੋਂ ਤੱਕ ਕਈ ਲੋਕ ਅਸਾਈਲਮ ਨਹੀਂ ਵੀ ਮਿਲਦਾ, ਉਹ ਵੀ ਲੰਮੇ ਸਮੇਂ ਤੋਂ ਅਮਰੀਕਾ ਦੇ ਵਿੱਚ ਰਹਿ ਰਹੇ ਆ।
ਜੀ। ਹੂੰ
ਤੇ ਉਹਨਾਂ ਸਾਰਿਆਂ ਦੇ ਉੱਤੇ ਹੁਣ ਜਿਹੜੀ ਆ ਇਹ ਟਰੰਪ ਐਡਮਿਨਿਸਟ੍ਰੇਸ਼ਨ ਸਖਤੀ ਕਰਨ ਜਾ ਰਿਹਾ। ਤੇ ਉਹਦੇ 'ਚ ਜਿਹੜੇ ਹੁਣ, ਕਿਉਂਕਿ ਬਿਲਕੁਲ ਹੁਣ ਤਾਂ ਅਸੀਂ ਵੀ ਇਸ ਖਬਰ ਨੂੰ ਪੜ੍ਹ ਰਹੇ ਹਾਂ ਜਦੋਂ ਇਹ ਖਬਰ ਆਈ ਹੈ ਕੁਝ ਸਮਾਂ ਪਹਿਲਾਂ, ਤਾਂ ਉਹਦੇ 'ਚ ਇਹ ਸਪਸ਼ਟ ਆ ਕਿ ਅਮਰਵੀਰ ਸਿੰਘ ਜੀ, ਇਹ ਜਿਹੜਾ ਸੁਨੇਹਾ ਵੈਸੇ ਸਮਝਣਾ ਚਾਹੀਦਾ ਇਸ ਗੱਲ ਤੋਂ, ਉਹ ਇਹ ਹੈ ਕਿ ਜੇ ਤੁਸੀਂ ਇਲੀਗਲ ਹੋ ਅਮਰੀਕਾ ਦੇ ਵਿੱਚ ਇਸ ਟਾਈਮ, ਤਾਂ ਜਿਹੜੇ ਹਾਲਾਤ ਨੇ ਉਹ ਤੁਹਾਡੇ ਲਈ ਮੁਸ਼ਕਲ ਹੋ ਸਕਦੇ ਆ।
ਜੀ।
ਤਾਂ ਇਹ ਜ਼ਰੂਰ ਮਤਲਬ ਪਹਿਲੀ ਗੱਲ ਤਾਂ ਇਹ ਆ ਕਿ ਜਿਹੜਾ ਜਿਹੜੀ ਇਲੀਗਲ ਟਰਮ ਆ ਉਸ ਚੀਜ਼ ਨੂੰ ਇਸ ਹਵਾਲੇ ਨਾਲ ਜ਼ਰੂਰ ਸਮਝਣਾ ਚਾਹੀਦਾ ਕਿ ਜਿਹੜੀਆਂ ਨੈਸ਼ਨੈਲਿਟੀਜ਼ ਜਾਂ ਕੌਮਾਂ ਅਮਰੀਕਾ, ਖਾਸ ਤੌਰ ਤੇ ਜਿਵੇਂ ਸਿੱਖ, ਉਹ ਅਮਰੀਕਾ ਜਦੋਂ ਇਲੀਗਲੀ ਆਏ ਆ, ਉਹਦਾ ਕਾਰਨ ਸੀ ਕਿ ਸਿੱਖਾਂ ਦਾ ਜੈਨੋਸਾਈਡ ਹੋਇਆ ਤੇ ਅਮਰੀਕਾ ਜਿਹੜਾ ਆ ਉੱਥੋਂ ਇੱਕ ਪ੍ਰੋਟੈਕਸ਼ਨ ਸੇਫਟੀ ਦੀ ਆਸ ਸੀ, ਤਾਂ ਇਸ ਕਰਕੇ ਬੜੇ ਔਖੇ ਸਫ਼ਰ ਤੈਅ ਕਰਕੇ ਜਿਹੜੇ ਲੋਕ ਆ ਉਹ ਅਮਰੀਕਾ ਪਹੁੰਚੇ, ਜਿੱਥੇ ਫਿਰ ਬੜੀਆਂ ਕਹਾਣੀਆਂ ਜਿਹੜੀਆਂ ਨੇ ਉਹ ਹੈ ਵੀ ਆ ਕਿ ਜਿੱਥੇ ਫਿਰ ਇਹਨਾਂ ਸਿੱਖਾਂ ਨੇ ਅਸਾਈਲਮ ਲੈ ਕੇ ਫਿਰ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕੀਤੀ ਤੇ ਜਿਹੜੀ ਅਮਰੀਕਾ ਦੀ ਪ੍ਰੋਸਪੈਰਿਟੀ ਆ, ਪ੍ਰੋਗਰੈਸ ਆ, ਉਹਦੇ 'ਚ ਇੱਕ ਵੱਡਾ ਯੋਗਦਾਨ ਵੀ ਪਾਇਆ ਸਿੱਖਾਂ ਨੇ।
ਹੂੰ ਹੂੰ
ਜੇ ਤੁਸੀਂ ਉਹ ਸਾਰੇ ਡਾਟਾ ਨੂੰ ਉਹਨੂੰ ਸਟੱਡੀ ਕਰੋ ਜਿਹੜੇ ਬੰਦੇ ਇਸ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਸ਼ਰਨ ਲੈ ਕੇ ਆਏ ਆ।
ਜੀ।
ਪਰ ਹੁਣ ਕਿਉਂਕਿ ਨਵੀਂ ਐਡਮਿਨਿਸਟ੍ਰੇਸ਼ਨ ਆ, ਦੁਨੀਆ ਦੀ ਸਿਆਸਤ ਦੇ ਹਾਲਾਤ ਬਦਲ ਰਹੇ ਆ, ਤਾਂ ਉਸ ਤੇ ਚੱਲਦੇ ਆ ਮਤਲਬ ਇਸ ਟਾਈਮ ਭਾਵੇਂ ਤੁਸੀਂ ਕਿਸੇ ਕਨਫਲਿਕਟ ਚੋਂ ਆ ਰਹੇ ਹੋ, ਭਾਵੇਂ ਕਿਵੇਂ ਵੀ ਆ ਰਹੇ ਹੋ, ਤਾਂ ਅਮਰੀਕਨ ਐਡਮਿਨਿਸਟ੍ਰੇਸ਼ਨ ਉਹ ਹਰ ਇੱਕ ਨੂੰ ਇੱਕੇ ਤਰਜ਼ ਤੇ ਦੇਖ ਰਿਹਾ ਤੇ ਜੇ ਤੁਸੀਂ ਕਿਸੇ ਵੀ ਇਲੀਗਲ ਤਰੀਕੇ ਦੇ ਨਾਲ ਐਂਟਰ ਹੋ ਰਹੇ ਹੋ ਤਾਂ ਅਮਰੀਕਾ ਜਿਹੜਾ ਆ ਉਹਦੇ 'ਚ ਅਸੈਪਟ ਨਹੀਂ ਕੀਤਾ ਜਾ ਰਿਹਾ ਲੋਕਾਂ ਨੂੰ। ਤਾਂ ਇਸ ਕਰਕੇ ਇਹਦੇ 'ਚ ਇੱਕ ਹੋਰ ਜਿਹੜਾ ਉਹ ਮਤਲਬ ਨੁਕਤਾ ਆ ਕਿ ਜਿਹੜੀ ਰਜਿਸਟ੍ਰੇਸ਼ਨ ਆ ਉਹ ਕਿਉਂਕਿ ਜਿਹੜਾ ਮਤਲਬ ਇੱਕ ਤਰ੍ਹਾਂ ਦੇ ਨਾਲ ਤੁਸੀਂ ਕਹਿ ਸਕਦੇ ਹੋ ਕਿ ਇਹਦੇ ਤੇ ਕਾਫੀ ਸਵਾਲ ਖੜੇ ਹੋ ਰਹੇ ਆ ਹੁਣ। ਜਿਹੜੀਆਂ ਆਰਗੇਨਾਈਜੇਸ਼ਨਸ ਹਿਊਮਨ ਰਾਈਟਸ ਦੀਆਂ ਨੇ, ਜਿਨ੍ਹਾਂ ਨੇ ਇਸ ਕਾਨੂੰਨ ਨੂੰ ਚੈਲੰਜ ਕੀਤਾ ਸੀ, ਉਹਨਾਂ ਦਾ ਪਹਿਲੂ ਆ ਕਿ ਇਸ ਕਾਨੂੰਨ ਤੋਂ ਬਾਅਦ ਜੇ ਤੁਸੀਂ ਬਰਾਊਨ ਸਕਿਨ ਦੇ ਹੋ, ਜੇ ਤੁਸੀਂ ਕਿਸੇ ਉਸ ਖੇਤਰ ਤੋਂ ਆਉਂਦੇ ਲੱਗਦੇ ਹੋ ਜਿਸ ਖੇਤਰ ਤੋਂ ਜਿਹੜਾ ਜਿਹੜੇ ਜਿਹਨਾਂ ਨੂੰ ਇਲੀਗਲ ਕਿਹਾ ਜਾਂਦਾ ਕਿ ਉਹ ਲੋਕ ਆਉਂਦੇ ਆ, ਤਾਂ ਭਾਵੇਂ ਤੁਸੀਂ ਕਾਨੂੰਨੀ ਨਾਗਰਿਕ ਵੀ ਹੋ, ਪਰ ਤੁਹਾਡੇ ਤੁਹਾਨੂੰ ਰੋਕ ਕੇ ਪੁੱਛਿਆ ਜਾ ਸਕਦਾ ਕਿਤੇ ਵੀ ਸਿਕਿਉਰਿਟੀ ਅਫੀਸ਼ੀਅਲਸ ਦੇ ਵੱਲੋਂ ਕਿ ਸਾਨੂੰ ਆਪਣਾ ਦਸਤਾਵੇਜ਼ ਦਿਖਾਓ।
ਜੀ ਜੀ।
ਮਤਲਬ ਉਹਦੇ 'ਚ ਕਿਹਾ ਜਾ ਰਿਹਾ ਕਿ ਇੱਕ ਤਰ੍ਹਾਂ ਦੇ ਨਾਲ ਇੱਕ ਟਾਰਗੇਟਿੰਗ ਸਪੈਸੀਫਿਕ ਕਮਿਊਨਿਟੀਜ਼ ਦੀ ਜਿਹੜੀ ਆ ਉਹਦੇ ਲਈ ਰਾਹ ਖੋਲ੍ਹਿਆ ਜਾ ਰਿਹਾ ਕਿ ਜੇ ਤੁਸੀਂ ਭਾਵੇਂ ਲੀਗਲ ਲੀਗਲੀ ਤੁਸੀਂ ਹੈ ਵੀ, ਕਿਉਂਕਿ ਹੁਣ ਪਿਛਲੇ ਸਮੇਂ 'ਚ ਤੁਹਾਨੂੰ ਤੁਸੀਂ ਇੱਕ ਬੜਾ ਕੇਸ ਚਰਚਾ 'ਚ ਰਿਹਾ, ਅਮਰੀਕਾ ਕੈਨੇਡੀਅਨ ਸਿਟੀਜ਼ਨ ਸੀ ਇੱਕ ਕੁੜੀ ਐਲਬਰਟਾ ਤੋਂ, I think B C Alberta ਤੋਂ, ਤੇ ਉਹ ਅਮਰੀਕਾ ਦੇ ਵਿੱਚ ਡਿਟੇਨ ਕੀਤੀ ਗਈ ਕਿਉਂਕਿ ਉਹਦਾ ਜਿਹੜਾ I think visa ਸੀ ਉਹ ਕੁਝ ਦਿਨ ਦਿਨਾਂ ਦੇ ਹੇਰ ਫੇਰ ਨਾਲ ਐਕਸਪਾਇਰ ਹੋ ਗਿਆ ਸੀ ਤੇ ਉਹਨੂੰ ਕਈ ਦਿਨ ਉੱਥੇ ਡਿਟੇਨ ਕਰਕੇ ਰੱਖਿਆ ਗਿਆ ਤੇ ਉਹ ਕਈ ਦਿਨਾਂ ਬਾਅਦ ਜਿਹੜੀ ਆਪਣੇ ਪਰਿਵਾਰ ਕੋਲ ਵਾਪਸ ਇੱਥੇ ਪਰਤੀ।
ਹੂੰ ਜੀ ਜੀ।
ਹੂੰ।
ਤੇ ਲਗਾਤਾਰ ਕੈਨੇਡਾ ਦੀਆਂ ਜਿਹੜੀਆਂ ਅਖਬਾਰਾਂ ਦੇ ਵਿੱਚ ਇਸ ਤਰੀਕੇ ਦੀਆਂ ਖ਼ਬਰਾਂ ਪ੍ਰਕਾਸ਼ਿਤ ਹੋਈਆਂ ਪਿਛਲੇ ਹਫ਼ਤੇ ਕਿ ਜਿੱਥੇ ਇਹ ਹਦਾਇਤਾਂ ਕੀਤੀਆਂ ਗਈਆਂ ਕਿ ਜਿਹੜੇ ਕੈਨੇਡੀਅਨ ਸਿਟੀਜ਼ਨ ਨੇ ਉਹ ਅਮਰੀਕਾ ਜਾਣ ਲੱਗਿਆ ਉਹ ਇਸ ਇਹਨਾਂ ਗੱਲਾਂ ਦਾ ਧਿਆਨ ਰੱਖਣ ਕਿ ਜਿਹੜੇ ਅਮਰੀਕਨ ਅਫੀਸ਼ੀਅਲਸ ਨੇ ਬਾਰਡਰ ਦੇ ਉੱਤੇ ਉਹ ਤੁਹਾਡੇ ਫੋਨ ਦੀ ਜਿਵੇਂ ਮਰਜ਼ੀ ਜਾਂਚ ਕਰ ਸਕਦੇ ਆ ਤੇ ਤੁਹਾਡੇ ਫੋਨ ਦੇ ਵਿੱਚੋਂ ਸਾਰਾ ਕੁਝ ਦੇਖ ਸਕਦੇ ਆ, ਤੇ ਇਸ ਗੱਲ ਦਾ ਵੀ ਖਿਆਲ ਰੱਖਿਆ ਜਾਵੇ।
ਜੀ।
ਤੇ ਇਹ ਵੀ ਹੈਗਾ ਆ ਕਿ ਤੁਹਾਨੂੰ ਉੱਥੇ ਬਿਨਾਂ ਕਿਸੇ ਤਰ੍ਹਾਂ ਦੀ, ਜਿਵੇਂ ਤੁਸੀਂ ਜੇ ਤਾਂ ਬਾਰਡਰ ਦੇ ਉੱਤੇ ਤੁਹਾਨੂੰ ਡਿਟੇਨ ਕੀਤਾ ਜਾਂਦਾ ਆ ਤਾਂ ਉੱਥੇ ਕਾਉਂਸਲਰ ਐਕਸੈਸ ਨਹੀਂ ਹੁੰਦਾ।
ਜੀ।
ਤੇ ਮਤਲਬ ਉਸ ਤੋਂ ਬਾਅਦ ਜੇ ਤੁਸੀਂ ਮੇਨਲੈਂਡ ਦੇ ਵਿੱਚ ਕਿਤੇ ਵੀ ਅਮਰੀਕਨ ਲੈਂਡ ਦੇ ਉੱਤੇ ਤੁਹਾਨੂੰ ਡਿਟੇਨ ਹੁੰਦੇ ਹੋ ਤਾਂ ਤੁਹਾਨੂੰ ਕਾਉਂਸਲਰ ਐਕਸੈਸ ਮਿਲਦਾ ਹੈ, ਉਹ ਤੁਹਾਡਾ ਹੱਕ ਆ, ਕਾਨੂੰਨੀ ਹੱਕ ਆ। ਪਰ ਜੇ ਤੁਸੀਂ ਬਾਰਡਰ ਤੇ ਡਿਟੇਨ ਹੁੰਦੇ ਹੋ ਤਾਂ ਨਹੀਂ ਮਿਲਦਾ। ਤਾਂ ਇਸ ਤਰੀਕੇ ਦੀਆਂ ਗੱਲਾਂ ਮਤਲਬ ਕੈਨੇਡਾ ਦੇ ਹਵਾ ਕੈਨੇਡੀਅਨ ਸਿਟੀਜ਼ਨਸ ਦੇ ਹਵਾਲੇ ਨਾਲ ਵੀ ਸਾਹਮਣੇ ਆਈਆਂ।
ਜੀ।
ਤਾਂ ਉਹਦੇ 'ਚ ਇਹ ਮਤਲਬ ਜਿਹੜਾ ਇੱਕ ਤੋਖਲਾ ਆ ਕਿ ਇੱਕ ਤਰ੍ਹਾਂ ਦੇ ਨਾਲ ਇੱਕ ਵੱਡੇ ਪੱਧਰ ਤੇ ਟਾਰਗੇਟਿੰਗ ਹੋ ਸਕਦੀ ਆ ਕਿ ਚਾਹੇ ਤੁਸੀਂ ਅਮਰੀਕਨ ਸਿਟੀਜ਼ਨ ਕੋਈ ਮਤਲਬ ਬਰਾਊਨ ਸਕਿਨ ਦਾ ਬੰਦਾ ਹੋਵੇ, ਪਰ ਉਹਨੂੰ ਰੋਕ ਕੇ ਉਦੋਂ ਦਸਤਾਵੇਜ਼ ਪੁੱਛੇ ਜਾ ਸਕਦੇ ਜੇ, ਤੇ ਜੇ ਉਹਦੇ ਕੋਲ ਗਲਤੀ ਨਾਲ ਉਹ ਦਸਤਾਵੇਜ਼ ਨਹੀਂ ਆ ਉਸ ਟਾਈਮ ਤਾਂ ਉਹਨੂੰ ਡਿਟੇ ਉਹਨੂੰ ਵੀ ਡਿਟੇਨ ਕੀਤਾ ਜਾ ਸਕਦਾ। ਤਾਂ ਇਸ ਤਰੀਕੇ ਦਾ ਜਿਹੜਾ ਇੱਕ ਮਤਲਬ ਤੁਸੀਂ ਕਹਿ ਸਕਦੇ ਹੋ ਕਿ ਸੋਸ਼ਲ ਪ੍ਰੋਫਾਈਲਿੰਗ ਜਿਹੜੀ ਆ ਮਤਲਬ ਟਾਰਗੇਟਿੰਗ ਦੇ ਹਵਾਲੇ ਨਾਲ ਇਸ ਤਰ੍ਹਾਂ ਦਾ ਮਾਹੌਲ ਬਣ ਸਕਦਾ ਹੈ।
ਜੀ।
ਇਹ ਵੱਡਾ ਤੋਖਲਾ ਸੀ ਜਿਹਦੇ ਚੱਲਦਿਆਂ ਕੋਰਟ ਦੇ ਵਿੱਚ ਇਹ ਆਰਗੇਨਾਈਜੇਸ਼ਨਸ ਗਈਆਂ ਸੀ, ਪਰ ਕੋਰਟ ਨੇ ਇਸ ਕਾਨੂੰਨ ਨੂੰ ਹਰੀ ਝੰਡੀ ਦਿੱਤੀ ਆ।
ਹੂੰ।
ਤੇ ਹੁਣ ਮਤਲਬ ਜਿਹੜੇ ਖਾਸ ਤੌਰ ਤੇ ਜਿਹੜੇ ਇਲੀਗਲ ਹੈਗੇ ਨੇ ਲੋਕ, ਤਾਂ ਉਹਨਾਂ ਨੂੰ ਇਹ ਜ਼ਰੂਰ ਆ ਕਿ ਉਹ ਜਿਵੇਂ ਉਹਨਾਂ ਨੇ ਕਿਹਾ ਆ ਸੈਕਟਰੀ ਨੇ ਕਿ ਤੁਸੀਂ ਆਪਣੇ ਆਪ ਹੀ ਜਿਹੜਾ ਅਮਰੀਕਾ ਆ ਉਹਨੂੰ ਛੱਡ ਜਾਓ, ਨਹੀਂ ਜਿਹੜੇ ਅੱਗੇ ਹਾਲਾਤ ਨੇ ਜਾਂ ਤੁਹਾਡੇ ਲਈ ਉਸ ਹੋ ਸਕਦਾ ਕਿ ਮੁਸ਼ਕਲਾਂ ਭਰੇ ਹੋ ਸਕਦੇ ਆ।
ਜੀ ਬਿਲਕੁਲ, ਨਹੀਂ ਇਹ ਸਾਰਿਆਂ ਲਈ ਦੇਖਣ ਤੇ ਸਮਝਣ ਵਾਲੀ ਗੱਲ ਹੈ ਵੀ ਇਸ ਲਾਅ ਦੇ ਇੰਡੀਵਿਜੂਅਲੀ ਜਿਹੜੀ ਬੰਦੇ ਦੀ ਸਿਚੁਏਸ਼ਨ ਹੈਗੀ ਹੈ ਉਸ ਨੂੰ ਮੁੱਖ ਰੱਖਦਿਆਂ ਹੋਇਆਂ ਉਹਦੇ ਮਾਇਨੇ ਕੀ ਨੇ ਜਿਹੜਾ ਇਹ ਨਵਾਂ ਇੰਪਲੀਮੈਂਟ ਹੋਇਆ ਆ। ਸੋ ਇਹ ਹਰ ਇੱਕ ਇੰਡੀਵਿਜੂਅਲ ਦੇ ਲਈ ਅਸੀਂ ਮਤਲਬ ਆਪਣੇ ਪਲੇਟਫਾਰਮ ਤੋਂ ਇਹੀ ਕਹਿ ਸਕਦੇ ਹਾਂ ਕਿ ਭਾਈ ਥੋੜ੍ਹਾ ਜਿਹਾ ਇਸ ਗੱਲ ਨੂੰ ਸਮਝੋ ਤੇ ਉਸ ਮੁਤਾਬਕ ਜੋ ਵੀ ਤੁਹਾਡੀ ਪਰਸਨਲੀ ਰਣਨੀਤੀ ਤੁਸੀਂ ਬਣਾ ਸਕਦੇ ਹੋ ਇਸ ਦੇ ਨਾਲ ਡੀਲ ਕਰਨ ਦੇ ਲਈ, ਉਹਨੂੰ ਤੁਸੀਂ ਉਸ ਹਿਸਾਬ ਨਾਲ ਬਣਾਓ। ਖਾਸ ਤੌਰ ਤੇ ਜਿਹੜੇ ਸਟੂਡੈਂਟ ਆਏ ਹੋਏ ਆ ਜਾਂ ਇਹ ਕਹਿ ਲਓ ਜਿਹੜੇ ਕੰਮ ਕਰ ਰਹੇ ਆ, ਐਚ ਵਨ ਤੇ ਹੈਗੇ ਆ, ਉਹਨਾਂ ਦੇ ਲਈ ਵੀ ਮੇਰੇ ਖਿਆਲ ਇਸ ਦੇ ਵਿੱਚ ਲਾਜ਼ਮੀ ਕੀਤਾ ਗਿਆ ਆ ਕਿ ਉਹਨਾਂ ਨੇ ਜਿਹੜੀ ਡਾਕੂਮੈਂਟੇਸ਼ਨ ਹੈਗੀ ਹੈ ਉਹਨਾਂ ਦੀ ਜਿਹੜੀ ਇਹ ਪ੍ਰੂਵ ਕਰਦੀ ਹੋਵੇ ਕਿ ਭਾਈ ਅਸੀਂ ਇੱਥੇ ਆਹ ਕੰਮ ਕਰਨ ਦੇ ਲਈ ਇਸ ਮੁਲਕ ਦੇ ਵਿੱਚ ਆਏ ਹੋਏ ਹਾਂ ਤੇ ਆਹ ਸਾਡਾ ਉਹਦੀ ਡਾਕੂਮੈਂਟੇਸ਼ਨ ਹੈਗੀ ਹੈ। ਸੋ ਉਹ ਵੀ ਨਾਲ ਰੱਖਣੀ ਇਹਨਾਂ ਨੇ ਲਾਜ਼ਮੀ ਕੀਤੀ ਹੈ ਕਿ ਭਾਈ ਜਿਵੇਂ ਤੁਸੀਂ ਕਿਹਾ ਵੀ ਕਿਸੇ ਵੀ ਸਮੇਂ ਤੁਹਾਨੂੰ ਖੜਾ ਕੇ ਕਿਸੇ ਤੁਸੀਂ ਸ਼ਾਪਿੰਗ ਕਰਨ ਜਾ ਰਹੇ ਹੋ, ਕਿਤੇ ਤੁਸੀਂ ਬਾਹਰ ਖਾਣ ਜਾ ਰਹੇ ਹੋ ਜਾਂ ਆਪਣੇ ਕੰਮ ਤੇ ਹੈਗੇ ਹੋ, ਕੰਮ ਦੇ ਉੱਤੇ ਜਾ ਰਹੇ ਹੋ, ਤੁਹਾਨੂੰ ਅਥਾਰਟੀਜ਼ ਵੱਲੋਂ ਰੋਕ ਕੇ ਖੜਾ ਕੇ ਤੁਹਾਨੂੰ ਪੁੱਛਿਆ ਜਾ ਸਕਦਾ ਤੇ ਉਸ ਮੌਕੇ ਤੇ ਤੁਹਾਡੇ ਕੋਲ ਡਾਕੂਮੈਂਟੇਸ਼ਨ ਹੋਣੀ ਲਾਜ਼ਮੀ ਹੈ ਜਿਹੜੀ ਦੱਸ ਸਕੇ ਕਿ ਤੁਸੀਂ ਇੱਥੇ ਕਿਸ ਲਿਹਾਜ਼ ਦੇ ਜਾਂ ਕਿਸ ਕਪੈਸਿਟੀ ਦੇ ਵਿੱਚ ਇਸ ਮੁਲਕ ਦੇ ਵਿੱਚ ਰਹਿ ਰਹੇ ਹੋ।
ਬਾਕੀ ਅਮਰਵੀਰ ਸਿੰਘ ਜੀ, ਇਹਦੇ 'ਚ ਮੈਂ ਇੱਕ ਗੱਲ ਹੋਰ ਜ਼ਰੂਰ ਐਡ ਕਰਨੀ ਚਾਹੁੰਦਾ ਕਿ ਜਿਹੜਾ ਇਹ ਸਾਰਾ ਮਾਹੌਲ ਬਣ ਰਿਹਾ ਆ, ਕਿਉਂਕਿ ਇਸ ਟਾਈਮ ਜਿਹੜਾ ਅਮਰੀਕਾ ਆ ਉਹ ਦੁਨੀਆ ਦੀ ਸਿਆਸਤ ਨੂੰ ਤੈਅ ਕਰਨ ਦੀ ਤਾਕਤ ਰੱਖਦਾ ਆ, ਤੇ ਅਮਰੀਕਨ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਜਿਹੜੀਆਂ ਇਹ ਸਾਰੀਆਂ ਪਾਲਿਸੀਜ਼ ਲਈਆਂ ਜਾ ਰਹੀਆਂ ਨੇ, ਉਹ ਇੱਕ ਮਤਲਬ ਇੰਡੀਕੇਸ਼ਨ ਵਾਂਗ ਵੀ ਇਹਨੂੰ ਮੰਨਿਆ ਜਾ ਸਕਦਾ ਕਿ ਦੁਨੀਆ ਕਿਸੇ ਵੱਡੀ ਜੰਗ ਵੱਲ ਨੂੰ ਵਧ ਰਹੀ ਹੈ।
ਹੂੰ
ਤੇ ਉਸ ਜੰਗ ਤੋਂ ਪਹਿਲਾਂ ਜਿਹੜਾ ਆ ਮਤਲਬ ਤੁਸੀਂ ਕਹਿ ਸਕਦੇ ਹੋ ਕਿ ਇਹ ਉਸੇ ਤਰੀਕੇ ਦੇ ਕਾਨੂੰਨ ਨੇ ਜਿਨ੍ਹਾਂ ਨੂੰ ਅਸੀਂ ਐਮਰਜੈਂਸੀ ਲੋਸ ਕਹਿੰਦੇ ਆ, ਵੀ ਉਸ ਤਰੀਕੇ ਦਾ ਇੱਕ ਮਾਹੌਲ ਪੂਰਾ ਪ੍ਰੋਟੈਕਸ਼ਨਿਜ਼ਮ ਵਾਲਾ ਬਣ ਰਿਹਾ।
ਜੀ।
ਤਾਂ ਉਹ ਜਿਹੜੀ ਜੰਗ ਆ ਵੱਡੀ, ਉਹ ਮਤਲਬ ਕਿਉਂਕਿ ਜਿਹੜੀਆਂ ਗੱਲਾਂ ਸ਼ਾਇਦ ਮਤਲਬ ਅਸੀਂ ਨਹੀਂ ਸਮਝ ਸਕਦੇ ਅੱਜ ਬਾਹਰ ਬੈਠੇ, ਜਿਹੜਾ ਕਿ ਜੋ ਪੈਂਟਾਗਨ ਦੇ ਵਿੱਚ ਜਾਂ ਸੀ ਆਈ ਏ ਹੈੱਡਕੁਆਟਰਸ ਦੇ ਵਿੱਚ ਜੋ ਚੱਲ ਰਿਹਾ ਹੈ ਤੇ ਦੁਨੀਆ ਦੇ ਮਤਲਬ ਹੋਰ ਮੁਲਕਾਂ ਦੀਆਂ ਏਜੰਸੀਆਂ ਦੇ ਵਿੱਚ ਕੀ ਚੱਲ ਰਿਹਾ ਜੋ ਸਾਨੂੰ ਨਹੀਂ ਪਤਾ, ਪਰ ਪੈਂਟਾਗਨ ਤੇ ਸੀ ਆਈ ਏ ਨੂੰ ਪਤਾ ਆ। ਤੇ ਜਿਹਦੇ ਚੱਲਦੇ ਆ ਮਤਲਬ ਇਹ ਸਾਰਾ ਜਿਹੜਾ ਇੱਕ ਮਾਹੌਲ ਆ ਉਹ ਬਣ ਰਿਹਾ, ਫੈਸਲੇ ਉਹੋ ਜਿਹੇ ਹੋ ਰਹੇ ਆ।
ਹੂੰ
ਇਹਨਾਂ ਤੋਂ ਅਸੀਂ ਇਹ ਅੰਦਾਜ਼ਾ ਲਾ ਸਕਦੇ ਆ ਕਿ ਦੁਨੀਆ ਕਿਸੇ ਵੱਡੀ ਜਿਹੜੀ ਆ ਵੋਲੇਟਾਈਲ ਸਿਚੁਏਸ਼ਨ ਵੱਲ ਨੂੰ ਵਧ ਰਹੀ ਆ। ਤੇ ਕੁਝ ਖ਼ਬਰਾਂ ਸਾਨੂੰ ਮਤਲਬ ਯੂਰਪ ਤੋਂ ਵੀ ਇਸ ਤਰੀਕੇ ਦੀਆਂ ਦੇਖਣ ਨੂੰ ਮਿਲੀਆਂ ਨੇ ਕਿ ਜਿੱਥੇ ਜਿਹੜੀਆਂ ਸਰਕਾਰਾਂ ਆ ਉਹ ਲੋਕਾਂ ਨੂੰ ਇਸ ਗੱਲ ਦੇ ਲਈ ਤਿਆਰ ਕਰ ਰਹੀਆਂ ਨੇ ਕਿ ਜਿਵੇਂ ਜੰਗ ਦੇ ਲਈ ਲੋਕਾਂ ਨੂੰ, ਸਿਵਲੀਅਨਸ ਨੂੰ ਤਿਆਰ ਕੀਤਾ ਜਾਂਦਾ ਆ for the sake of protection.
ਜੀ ਬਿਲਕੁਲ।
ਤੇ ਇਸ ਕਰਕੇ ਸਿੱਖਾਂ ਦੇ ਹਵਾਲੇ ਨਾਲ ਸਿੱਖਾਂ ਨੂੰ ਵੀ ਇਸ ਗੱਲ ਦੇ ਲਈ ਮਤਲਬ ਹਮੇਸ਼ਾ, ਵੈਸੇ ਤਾਂ ਸਿੱਖ ਦਾ ਸੁਭਾਅ ਆ ਕਿ ਉਹ ਹਮੇਸ਼ਾ ਜਿਹਨੂੰ ਤਿਆਰ ਬਰ ਤਿਆਰ ਸਾਡੇ ਬੋਲਿਆਂ 'ਚ ਕਿਹਾ ਜਾਂਦਾ ਆ ਕਿ ਸਿੱਖ ਤਿਆਰ ਬਰ ਤਿਆਰ ਰਹਿੰਦੇ ਨੇ, ਪਰ ਅਸੀਂ ਮਤਲਬ ਇਹ ਇਸ ਗੱਲ ਨੂੰ ਸੀਰੀਅਸ ਲੈਣ ਦੀ ਲੋੜ ਆ ਕਿ ਇਸ ਟਾਈਮ ਸਿੱਖ ਕਿਉਂਕਿ ਸਟੇਟਲੈਸ ਨੇਸ਼ਨ ਆ, ਸਿੱਖਾਂ ਦੇ ਕੋਲ ਕੋਈ ਆਪਣੀ ਪ੍ਰੋਟੈਕਸ਼ਨ ਨਹੀਂ ਆ, ਸਿੱਖਾਂ ਦੇ ਕੋਲ ਕੋਈ ਆਪਣੀ ਸਟੇਟ ਨਹੀਂ ਆ, ਤਾਂ ਇਸ ਦੇ ਚੱਲਦਿਆਂ ਸਿੱਖਾਂ ਦੇ ਕੋਲ ਜਿਹੜੀ ਤਾਕਤ ਆ ਉਹ ਸੰਗਤ ਦੀ ਤਾਕਤ ਆ, ਆਪਣੇ ਗੁਰਦੁਆਰਾ ਸਾਹਿਬਾਨ ਨੇ, ਆਪਣੇ ਇੰਸਟੀਚਿਊਟ ਨੇ, ਤਾਂ ਉਹਨਾਂ ਦੀ ਇੱਕ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਆ ਕਿ ਉਹ ਇੱਕ ਸਰਕਾਰਾਂ ਵਰਗਾ ਹੀ ਰੋਲ ਨਿਭਾਉਣ, ਇੱਕ ਮਤਲਬ ਜਿਵੇਂ ਤੁਸੀਂ ਕਹਿ ਸਕਦੇ ਹੋ ਕਿ ਜਿਵੇਂ ਸਰਕਾਰਾਂ ਨਿਭਾਉਂਦੀਆਂ ਨੇ ਆਪਣੇ ਸਿਟੀਜ਼ਨਸ ਦੇ ਲਈ, ਤੇ ਉਵੇਂ ਦੀਆਂ ਜਿਹੜੀਆਂ ਤਿਆਰੀਆਂ ਨੇ ਕਿਸੇ ਵੀ ਭਵਿੱਖ ਦੇ ਸੰਭਾਵੀ ਹਾਲਾਤ ਦੇ ਲਈ ਉਹ ਸਿੱਖਾਂ ਨੂੰ ਕਰਨੀਆਂ ਚਾਹੀਦੀਆਂ, ਪੰਜਾਬ 'ਚ ਵੀ ਤੇ ਵਿਦੇਸ਼ਾਂ 'ਚ ਵੀ।
ਜੀ। ਹੂੰ ਜੀ। ਜੀ।
ਪੰਜਾਬ ਦੇ ਮਤਲਬ ਇਹ ਇੱਕ ਹੋਰ ਬੜਾ ਅਹਿਮ ਪੱਖ ਹੁੰਦਾ ਆ ਕਿ ਸਰਮਾਏ ਦਾ। ਇਸ ਟਾਈਮ ਦੁਨੀਆ ਆਪਣੇ ਸਰਮਾਏ ਨੂੰ ਸਾਂਭਣ ਤੇ ਲੱਗੀ ਹੋਈ ਆ। ਤੁਸੀਂ ਦੇਖ ਸਕਦੇ ਹੋ ਕਿ ਸੋਨੇ ਦਾ ਭਾਅ ਜਿਹੜਾ ਆ ਉਹ ਦਿਨ ਪ੍ਰਤੀ ਦਿਨ ਚੜ੍ਹ ਰਿਹਾ ਆ।
ਹੂੰ
ਤੁਸੀਂ ਬੌਂਡਸ ਦੀ ਗੱਲ ਕੀਤੀ ਆ, ਮਤਲਬ ਤਾਂ ਇਸ ਕਰ ਕਰਕੇ ਸਿੱਖਾਂ ਨੂੰ, ਕਿਉਂਕਿ ਸਿੱਖ ਸਟੇਟਲੈਸ ਨੇ, ਤਾਂ ਸਿੱਖਾਂ ਦਾ ਜਿਹੜਾ ਇਸ ਟਾਈਮ ਕੌਮੀ ਸਰਮਾਇਆ ਆ ਜਿਹੜਾ ਦਸਵੰਧ ਦੇ ਰੂਪ 'ਚ ਵੱਖੋ ਵੱਖ ਥਾਵਾਂ ਦੇ ਉੱਤੇ ਸਿੱਖਾਂ ਕੋਲ ਹੁੰਦਾ ਹੈ, ਤਾਂ ਉਹਨੂੰ ਵੀ ਸਹੀ ਤਰੀਕੇ ਦੇ ਨਾਲ ਸੰਭਾਲਿਆ ਜਾਵੇ ਤੇ ਕਿਸੇ ਵੀ ਭਵਿੱਖ ਦੇ ਵਿੱਚ ਕੋਈ ਵੀ ਬਿਪਤਾ ਕੌਮੀ ਤੌਰ ਦੇ ਉੱਤੇ ਉਹਨੂੰ ਨਜਿੱਠਣ ਦੇ ਲਈ ਤਿਆਰੀਆਂ ਕੀਤੀਆਂ ਜਾਣ। ਤਾਂ ਇਹ ਇੱਕ ਸੁਨੇਹਾ ਮੈਸੇਜ ਆ ਜਿਹੜਾ ਅਸੀਂ ਜ਼ਰੂਰ ਦੇਣਾ ਚਾਹੁੰਦੇ ਹਾਂ ਕਿ ਇਹਨਾਂ ਗੱਲਾਂ ਨੂੰ ਸਿਰਫ ਵਪਾਰ ਤੱਕ ਜਾਂ ਜਿਸ ਤਰੀਕੇ ਦੇ ਨਾਲ ਇਮੀਗ੍ਰੇਸ਼ਨ ਲਾਜ਼ ਨੇ, ਇਹਨਾਂ ਤੱਕ ਸੀਮਿਤ ਨਾ ਰੱਖਿਆ ਜਾਵੇ ਜਾਂ ਇੱਥੋਂ ਤੱਕ ਨਾ ਸਮਝਿਆ ਜਾਵੇ।
ਜੀ। ਜੀ
ਇਸ ਗੱਲ ਦੇ ਲਈ ਤਿਆਰ ਰਿਹਾ ਜਾਵੇ ਕਿ ਦੁਨੀਆ ਕਿਸੇ ਵੱਡੀ ਜੰਗ ਵੱਲ ਨੂੰ ਵਧ ਰਹੀ ਹੈ।
ਜੀ ਬਿਲਕੁਲ, ਨਹੀਂ, ਇਹ ਗੱਲ ਜ਼ਰੂਰ ਜਿਵੇਂ ਤੁਸੀਂ ਕਿਹਾ ਕਿ ਸਾਨੂੰ ਆਪਣੇ ਆਪਣੇ ਇੰਡੀਵਿਜੂਅਲ ਲੈਵਲ ਦੇ ਉੱਤੇ ਸਮਝਣ ਦੀ ਲੋੜ ਹੈ ਤੇ ਇਹਦੀ ਜਿਹੜੀ ਇੱਕ ਇੰਟੈਂਸਿਟੀ ਹੈਗੀ ਹੈ ਜਾਂ ਜਿਹੜੀ ਸੀਰੀਅਸਨੈਸ ਹੈ, ਉਹ ਉਹਦੇ ਤੋਂ ਬੇਖਬਰ ਨਹੀਂ ਹੋਣਾ ਚਾਹੀਦਾ।